ਜ਼ਿਆਦਾਤਰ ਪਾਣੀ ਜਾਂ ਇੱਥੇ ਆਉਂਦਾ ਹੁੰਦਾ ਇਸ ਚੋਏ 'ਚ, ਆਹ ਉੱਥੇ ਨੀਵਾਂ ਜਿਹਾ ਇਲਾਕਾ ਹੈ, ਉੱਥੋਂ ਪਾਣੀ ਪਾਸ ਕਰਦਾ ਹੁੰਦਾ ਪਿੰਡ ਤੋਂ ਬਾਹਰ ਬਾਹਰ। ਡੱਡੂ ਬੋਲ ਰਹੇ ਹੈ, ਪਿੱਛੇ ਆਵਾਜ਼ ਤੁਹਾਨੂੰ ਸੁਣਦੀ ਹੋਣੀ ਹੈ।
ਜੋ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨਾਲ ਪ੍ਰਭਾਵਿਤ ਏਰੀਏ ਹੋਏ ਆ, ਉਹਨਾਂ ਦੇ ਸਬੰਧ ਦੇ ਵਿੱਚ ਮਦਦ ਲਈ ਨਗਰ ਨੇ ਅੱਠ ਵਜੇ ਇਕੱਠੇ ਹੋ ਕੇ ਸਲਾਹ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹਾਂ, ਜਿੱਦਾਂ ਤੁਸੀਂ ਹੁਣ ਦੇਖਿਆ ਵੀ ਮੀਂਹ ਬਹੁਤ ਪੈ ਰਹੇ ਸੀ ਪਿੱਛੇ, ਬਹੁਤ ਹੜ੍ਹ ਆਏ ਆ ਪੰਜਾਬ 'ਚ। ਜਿੰਨੇ ਵੀ ਨੀਵੇਂ ਇਲਾਕੇ ਆ ਨਾ, ਉਹਨਾਂ 'ਚ ਤਕਰੀਬਨ ਤਕਰੀਬਨ ਹੜ੍ਹ ਆਏ ਆ। ਜਿਹੜੇ ਦਰਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਨਗਰ ਨਿਵਾਸੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ, ਜੋ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨਾਲ ਪ੍ਰਭਾਵਿਤ ਏਰੀਏ ਹੋਏ ਆ, ਉਹਨਾਂ ਦੇ ਸਬੰਧ ਦੇ ਵਿੱਚ ਮਦਦ ਲਈ ਨਗਰ ਨੇ ਅੱਠ ਵਜੇ ਇਕੱਠੇ ਹੋ ਕੇ ਸਲਾਹ ਕਰਨੀ ਹੈ ਹਰਾ ਚਾਰੇ ਦੀ ਜਾਂ ਰਾਸ਼ਨ ਦੀ। ਤਾਂ ਘਰ ਪ੍ਰਤੀ ਇੱਕ ਇੱਕ ਮੈਂਬਰ ਜ਼ਰੂਰ ਗੁਰਦੁਆਰਾ ਸਾਹਿਬ ਆਵੇ। ਬਾਕੀ ਪੰਚਾਇਤ ਮੈਂਬਰਾਂ ਦੇ ਵੀ ਅੱਗੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਆ, ਉਹ ਵੀ ਗੁਰਦੁਆਰਾ ਸਾਹਿਬ ਪਹੁੰਚਣ, ਜੋ ਸਲਾਹ ਹੋ ਸਕੇ ਤੇ ਫਿਰ ਅੱਗੇ ਪ੍ਰਬੰਧ ਕੀਤਾ ਜਾ ਸਕੇ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਆ।
ਸੋ ਤੁਸੀਂ ਗੁਰਦੁਆਰਾ ਸਾਹਿਬ ਦੀ ਅਨਾਉਂਸਮੈਂਟ ਵੀ ਸੁਣ ਲਈ ਹੈ। ਤਕਰੀਬਨ ਪੂਰੇ ਪੰਜਾਬ 'ਚ ਹੀ ਰੈੱਡ ਅਲਰਟ ਸੀ ਪਹਿਲਾਂ ਮੀਂਹ ਦੇ ਟਾਈਮ, ਅਤੇ ਅੱਧੇ ਅੱਧੇ ਤੋਂ ਵੱਧ ਪੰਜਾਬ 'ਚ ਹੜ੍ਹ ਆਏ ਹੈ। ਮਤਲਬ ਜਿਹੜਾ ਦਰਿਆਵਾਂ ਦੇ ਨਾਲ ਦਾ ਕਨ ਇਲਾਕਾ ਜਾਂ ਨੀਵੇਂ ਇਲਾਕੇ, ਅਤੇ ਉੱਥੇ ਬਹੁਤ ਬੁਰਾ ਹਾਲ ਹੈ, ਬਹੁਤ ਬੁ ਜ਼ਿਆਦਾ ਬੁਰਾ ਹਾਲ ਹੈ। ਸਾਡੇ ਇਲਾਕੇ 'ਚ ਠੀਕ ਹੈ, ਸਾਡਾ ਨਵਾਂਸ਼ਹਿਰ ਜ਼ਿਲ੍ਹਾ ਹੈ, ਜਿਹੜਾ ਸਾਡੇ ਵਾਲਾ ਪਾਸਾ ਹੈ, ਕੁਛ ਏਰੀਆ ਇੱਥੇ ਨਹੀਂ ਆਏ। ਸਾਡੇ ਤਾਂ ਮਾਮੂਲੀ ਪਾਣੀ ਆਇਆ, ਉਹ ਵੀ ਚੋਆਂ ਦੇ ਵਿੱਚ ਮਾੜਾ ਮੋਟਾ, ਇੱਦਾਂ ਪਿੰਡਾਂ 'ਚ ਨਹੀਂ ਵੜਿਆ। ਅੱਜ ਵੀ ਸਵੇਰੇ ਮੀਂਹ ਪੈ ਰਿਹਾ ਸੀਗਾ, ਕਾਫੀ ਤੇਜ਼ ਮੀਂਹ ਪਿਆ ਸਵੇਰੇ ਅੱਜ, ਅਤੇ ਹੋ ਸਕਦਾ ਥੋੜ੍ਹਾ ਬਹੁਤਾ ਪਾਣੀ ਆਵੇ, ਪਰ ਉਹ ਤਕਰੀਬਨ ਚੋਆਂ ਦੇ ਵਿੱਚੋਂ ਜਾਂ ਚੋਈਆਂ ਦੇ ਵਿੱਚੋਂ ਨਿਕਲ ਜਾਂਦਾ ਹੈ। ਬਹੁਤ ਤੇਜ਼ ਮੀਂਹ ਸੀਗਾ ਸਵੇਰੇ। ਮੈਂ ਮੀਂਹ ਦਿਖਾਲਦਾ ਤੁਹਾਨੂੰ ਸਵੇਰ ਦਾ।
ਮੀਂਹ ਇੰਨਾ ਤੇਜ਼ ਸੀਗਾ ਸਵੇਰ ਦਾ, ਸਾਜਰੇ ਦਾ ਹੀ ਪੈ ਰਿਹਾ ਆ, ਤਕਰੀਬਨ ਸਾਜਰੇ ਦਾ ਹੀ, ਮਤਲਬ ਦੱਸਿਆ ਸੀਗਾ ਵੀ ਇਹੋ ਕੱਲ੍ਹ ਦਾ ਦੱਸਿਆ ਸੀ ਵੀ ਪੈਣਾ ਹੈ, ਅਤੇ ਇਹੋ ਤਕਰੀਬਨ ਅੱਧੇ ਕੁ punjab 'ਚ ਸੀਗਾ ਮੀਂਹ ਅਤੇ ਕਾਫੀ ਤੇਜ਼ ਬਾਰਿਸ਼ ਸੀ, ਬਿਜਲੀ ਬਹੁਤ ਕੜਕਦੀ ਸੀਗੀ। ਸਾਡੀ ਗਲੀ ਦੇ ਵਿੱਚ ਕਾਫੀ ਪਾਣੀ ਹੋ ਗਿਆ। ਜਿੱਦਾਂ ਇਹ ਨਿਕਾਸ ਹੋ ਜਾਣਾ ਪਾਣੀ ਕੁਛ ਇੱਕ ਦੋ ਘੰਟਿਆਂ 'ਚ, ਤਿੰਨਾਂ ਘੰਟਿਆਂ 'ਚ ਨਿਕਾਸ ਹੋ ਜਾਂਦਾ, ਪਰ ਪਾਣੀ ਬਹੁਤ ਜ਼ਿਆਦਾ ਹੈ ਗਲੀ ਦੇ ਵਿੱਚ। ਮੀਂਹ ਦੇ ਵਿੱਚ ਵੀ ਲੰਘਣਾ ਔਖਾ ਹੋ ਜਾਂਦਾ ਨਾ, ਪਾਣੀ ਦੇ ਵਿੱਚ ਵੀ ਤੁਸੀਂ ਕੋਈ ਕੰਮ ਕਿਤੇ ਜਾਣਾ ਹੈ ਤਾਂ ਬਹੁਤ ਔਖਾ ਹੈ।
ਕਿੱਦਾਂ ਸੀ? ਹਾਂਜੀ ਹਾਂਜੀ।
ਹੁਣ ਬਿਲਕੁਲ ਮੀਂਹ ਹੈ ਨਹੀਂ, ਮੈਨੂੰ ਲੱਗਦਾ ਹੁਣ ਨਹੀਂ ਪੈਣਾ ਮੀਂਹ, ਜਿਹੜਾ ਸਵੇਰੇ ਪੈ ਗਿਆ ਪੈ ਗਿਆ। ਤਕਰੀਬਨ ਅੱਠ ਕੁ ਵਜੇ ਇਸ ਟਾਈਮ, ਅੱਠ ਸਾਢੇ ਅੱਠ, ਤਿੰਨ ਚਾਰ ਪੰਜ ਘੰਟੇ ਪੈਂਦਾ ਰਿਹਾ, ਕਦੇ ਤੇਜ਼ ਹੋ ਜਾਂਦਾ, ਕਦੇ ਹੌਲੀ ਹੋ ਜਾਂਦਾ ਸੀ। ਹੁਣ ਆਲੇ ਦੁਆਲੇ ਬਿਲਕੁਲ ਆ ਪਿੰਡ ਦੇਖ ਸਕਦੇ ਆ, ਮੈਂ ਪਿੰਡ ਤੁਹਾਨੂੰ ਨਾਲ ਨਾਲ ਦਿਖਾ ਰਿਹਾ ਆ ਅਤੇ ਕਲੀਅਰ ਹੈ ਇਸ ਟਾਈਮ। ਜੇ ਹੁਣ ਹੜ੍ਹਾਂ ਬਾਰੇ ਗੱਲ ਕਰੀਏ ਤਾਂ ਅਠਾਸੀ 'ਚ ਆਏ ਸੀ ਹੜ੍ਹ, ਬਾਅਦ ਵਿੱਚ ਆਉਂਦੇ ਰਹੇ ਹੌਲੀ ਹੌਲੀ, ਮਤਲਬ ਕੁਛ ਸਾਲ ਬਾਅਦ ਕੁਛ ਸਾਲ ਬਾਅਦ ਥੋੜ੍ਹੇ ਆ ਗਏ, ਕਿਤੇ ਜ਼ਿਆਦਾ ਆ ਗਏ। ਅਤੇ ਅਸਲ ਦੇ ਵਿੱਚ ਕਾਰਨ ਇੱਦਾਂ ਹੈ ਵੀ ਹੜ੍ਹ ਕੁਛ ਤਾਂ ਕੁਦਰਤੀ ਵੀ ਹੈ, ਕੁਛ ਬੰਦੇ ਦੀਆਂ ਆਪਣੀਆਂ ਬੇਵਕੂਫੀਆਂ ਵੀ, ਕੁਦਰਤ ਨਾਲ ਦਖਲ ਅੰਦਾਜ਼ੀ ਨਾਲ ਵੀ ਹੜ੍ਹ ਆਉਂਦੇ ਆ। ਜਿੱਦਾਂ ਤੁਸੀਂ ਪਾਣੀ ਦਾ ਰਸਤਾ ਰੋਕ ਦਓਗੇ ਤਾਂ ਉੱਥੇ ਪਾਣੀ ਫਿਰ ਪਾਣੀ ਨੇ ਤਾਂ ਆਪਣਾ ਰਾਹ ਲੱਭਣਾ ਹੈ, ਅਤੇ ਜਾਂ ਪਾਣੀ ਫਿਰ ਆਪਣਾ ਆਪਣੇ ਮੁੜ ਉਸੇ ਰਾਹ 'ਤੇ ਆਉਂਦਾ ਜਿੱਥੇ 'ਤੇ ਹਜ਼ਾਰਾਂ ਸਾਲਾਂ ਤੋਂ ਚੱਲਦਾ ਹੈ, ਫਿਰ ਉਹ ਬਰਬਾਦੀ ਹੁੰਦੀ ਹੈ ਉੱਥੇ ਦੀ। ਰਾਹ ਦੇ ਵਿੱਚ ਜਿਹੜੇ ਸੜਕਾਂ, ਘਰ, ਇੱਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਹੈ, ਉਹ ਤਬਾਹ ਹੋ ਜਾਂਦੀਆਂ ਹੈ। ਪਾਣੀ ਜੇ ਇਸ ਤਰ੍ਹਾਂ ਰੁਕਦਾ ਰੁਕੇਗਾ ਫਿਰ ਹੜ੍ਹ ਆਏਗਾ, ਕਿਉਂਕਿ ਬੰਨ੍ਹ ਜਿਹੜੇ ਜਿੰਨੇ ਵੀ ਬਣਾਏ ਹੋਏ ਆ ਉਹ ਵੀ ਕੁਛ ਹੱਦ ਤੱਕ ਹੜ੍ਹਾਂ ਦਾ ਕਾਰਨ ਬਣਦੇ ਆ। ਜਦੋਂ ਇਕੱਠਾ ਪਾਣੀ ਛੱਡਦੇ ਆ ਨਾ, ਇੱਕ ਤਾਂ ਜਦੋਂ ਮੀਂਹ ਪੈ ਰਿਹਾ ਨਾਲ ਨਾਲ ਜਾ ਰਿਹਾ ਠੀਕ ਹੈ, ਜਦੋਂ ਇਕੱਠਾ ਪਾਣੀ ਛੱਡਦੇ ਆ ਉਹਦੇ ਨਾਲ ਇੱਕਦਮ ਹੜ੍ਹ ਦਾ ਕਾਰਨ ਬਣਦੇ ਆ ਉਹ। ਬਾਕੀ ਬਾਕੀ ਤੁਸੀਂ ਦੇਖ ਲਿਆ ਵੀ ਜਿੰਨੀ ਡਿਵੈਲਪਮੈਂਟ ਹੋ ਰਹੀ ਹੈ ਉਹ ਕੋਈ ਬਿਨਾਂ ਪਲੈਨਿੰਗ ਦੇ ਹੋ ਰਹੀ ਹੈ, ਤਕਰੀਬਨ ਤਕਰੀਬਨ ਕੋਈ ਪਲੈਨਿੰਗ ਨਹੀਂ ਹੈਗੀ, ਕੋਈ ਦੇਖਦਾ ਨਹੀਂ ਹੈਗਾ ਵੀ ਇਹ ਹੜ੍ਹ ਦਾ ਰਸਤਾ ਵੀ ਇੱਥੇ ਚੋਈ ਸੀਗੀ ਜਾਂ ਇੱਥੇ ਕੋਈ ਨਿਕਾਸ ਸੀਗਾ ਪਾਣੀ ਦਾ, ਕੁਦਰਤੀ ਪਾਣੀ ਦਾ, ਅਤੇ ਇੱਥੋਂ ਅਸੀਂ ਇਹਨੂੰ ਨਾ ਰੋਕੀਏ, ਇਹਨੂੰ ਥੋੜ੍ਹਾ ਜਿਹਾ ਤਰੀਕੇ ਨਾਲ ਡਰੇਨ ਬਣਾ ਦਈਏ। ਹੋਰ ਜਿੰਨੀਆਂ ਵੀ ਡਰੇਨੇਜ ਆ, ਜਿੰਨੀਆਂ ਵੀ ਚੋਏ ਆ, ਸਫਾਈਆਂ ਸਫੂਈਆਂ ਉਹਨਾਂ ਦੀਆਂ ਸਰਕਾਰ ਨੂੰ ਪਹਿਲਾਂ ਹੀ ਕਰ ਦੇਣੀਆਂ ਚਾਹੀਦੀਆਂ ਸੀਗੀਆਂ ਬਰਸਾਤਾਂ ਤੋਂ, ਤਾਂ ਕਿ ਕਲੀਅਰ ਪਾਣੀ ਜਿੱਦਾਂ ਨਿਕਲਦਾ ਜਲਦੀ ਨਿਕਲ ਜਾਵੇ। ਪਰ ਸਾਡੇ ਦੇਸ਼ ਦੇ ਵਿੱਚ ਇੱਦਾਂ ਦਾ ਕੁਛ ਹੈ ਨਹੀਂ, ਪਰ ਕੁਦਰਤ ਅੱਗੇ ਵੀ ਕੋਈ ਵੱਸ ਨਹੀਂ ਚੱਲਦਾ। ਜੇ ਤੁਸੀਂ ਇੰਨੇ ਪ੍ਰਬੰਧ ਵੀ ਕੀਤੇ ਹੋ ਨਾ ਕਈ ਦੇਸ਼ਾਂ ਦੇ ਵਿੱਚ, ਫਿਰ ਵੀ ਹੜ੍ਹ ਆ ਜਾਂਦੇ, ਉਹ ਕੁਦਰਤੀ ਹੈ। ਕੁਛ ਗੈਰ ਕੁਦਰਤੀ ਜਿਹੜੇ ਕੰਮ ਹੋ ਜਾਂਦੇ ਆ ਨਾ, ਜਿਹੜੇ ਬੰਦੇ ਨੇ ਆਪਣੀ ਲਈ ਮੁਸੀਬਤਾਂ ਮੁੱਲ ਲਈਆਂ, ਉਹ ਵੀ ਜ਼ਿੰਮੇਵਾਰ ਹੁੰਦੀਆਂ ਹੈ। ਜੇ ਧੱਕਾ ਕਰਾਂਗੇ ਕੁਦਰਤ ਨਾਲ, ਕੁਦਰਤ ਵੀ ਸਾਡੇ ਨਾਲ ਧੱਕਾ ਜ਼ਰੂਰ ਕਰਦੀ ਹੈ। ਪਰ ਇਹਦੇ ਵਿੱਚ ਹੁੰਦਾ ਕੀ ਹੈ, ਇੱਕ ਦੋ ਬੰਦੇ ਇਸ ਚੀਜ਼ ਦੇ ਜ਼ਿੰਮੇਵਾਰ ਹੁੰਦੇ ਆ, ਭੁਗਤਣ ਵਾਲੇ ਸੌ ਬੰਦਾ ਹੁੰਦਾ ਉਹਦੇ ਪਿੱਛੇ। ਮੇਨ ਹੜ੍ਹਾਂ ਦੀ ਮਾਰ ਗਰੀਬ ਲੋਕਾਂ 'ਤੇ ਪੈਂਦੀ ਹੈ, ਕਿਉਂਕਿ ਉਹਨਾਂ ਕੋਲ ਉਸ ਟਾਈਮ ਇਹ ਪਹਿਲੀ ਤਾਂ ਪਹਿਲੇ ਹੀ ਹੈਂਡ ਟੂ ਮਾਊਥ ਹੁੰਦੇ ਆ। ਜਦ ਇਹ ਕੁਦਰਤੀ ਕਰੋਪੀ ਆ ਜਾਂਦੀ ਹੈ, ਫਿਰ ਹੋਰ ਹਾਲ ਬੁਰੇ ਹੋ ਜਾਂਦੇ ਆ। ਇੱਥੇ ਹੁਣ ਹਰੇਕ ਨੂੰ ਕੋਸ ਨਹੀਂ ਸਕਦੇ, ਨਾ ਕੁਦਰਤ ਨੂੰ ਕੋਸ ਸਕਦੇ ਆ, ਇਨਸਾਨ ਨੂੰ ਵੀ ਕੀ ਕਹਿ ਸਕਦੇ ਆ, ਉਹਦੇ ਵੀ ਮਜਬੂਰੀਆਂ ਤਹਿਤ ਕੀ ਕਰ ਸਕਦਾ ਹੈ। ਸਰਕਾਰਾਂ ਵੀ ਕੋਈ ਕਾਨੂੰਨ ਨਹੀਂ ਵੀ ਇੱਥੇ ਕਲੋਨੀਆਂ ਨਹੀਂ ਬਣਾ ਸਕਦੇ, ਸਭ ਪੈਸੇ ਦੇ ਕੇ ਚੱਲ ਰਿਹਾ ਹੈ। ਕੀ ਕਹਿ ਸਕਦੇ ਹਾਂ, ਕੁਛ ਨਹੀਂ ਕਹਿ ਸਕਦੇ। ਮੈਂ ਨਾ ਹੁਣ ਵੇਟ ਕਰ ਰਿਹਾ, ਕੰਮ 'ਤੇ ਜਾਣਾ ਮੈਂ ਮੈਂ ਥੋੜ੍ਹਾ ਵੇਟ ਕਰਦਾ ਵੀ ਪਾਣੀ ਗਲੀ ਦੇ ਵਿੱਚੋਂ ਉਤਰ ਜਾਵੇ। ਗਲੀ 'ਚ ਪਾਣੀ ਗੋਡੇ ਗੋਡੇ ਹੋਏ ਆ ਸੀ, ਤੁਸੀਂ ਦੇਖਿਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਲਿਆ ਹੈ। ਅਤੇ ਮੀਂਹ ਵੈਸੇ ਹਟ ਗਿਆ ਜੀ, ਦੁਬਾਰਾ ਪਿਆ ਤਾਂ ਥੋੜ੍ਹਾ ਹੋ ਸਕਦਾ ਹੈ, ਪ੍ਰੋਬਲਮ ਹੋ ਸਕਦੀ ਹੈ। ਥੋੜ੍ਹੀ ਦੇਰ ਬਾਅਦ ਜੇ ਕੋਈ ਹੋਰ ਅਪਡੇਟ ਹੋਈ ਤੁਹਾਨੂੰ ਦਿਖਾਊਂਗਾ। ਜੇ ਚੋਆ ਆਇਆ ਤਾਂ ਚੋਆ ਦਿਖਾ ਦੂੰਗਾ, ਪਿੰਡ ਦੇ ਬਾਹਰ ਹੈ, ਪਾਣੀ ਆਉਂਦਾ ਕਿ ਨਹੀਂ ਆਉਂਦਾ ਇਹਦਾ ਕੋਈ ਪਤਾ ਨਹੀਂ, ਕਿਉਂਕਿ ਪੂਰੇ ਜੇ ਪਿੱਛੇ ਜਿਹਾ ਦੋ ਤਿੰਨ ਮੀਂਹ ਦੋ ਤਿੰਨ ਦਿਨ ਮੀਂਹ ਪਿਆ, ਉਸ ਟਾਈਮ ਤਾਂ ਸਾਡੇ ਕੋਈ ਇੱਦਾਂ ਦਾ ਪ੍ਰੋਬਲਮ ਆਈ ਨਹੀਂ ਹੈਗੀ। ਮਤਲਬ ਇਹ ਇਲਾਕਾ ਸਾਡਾ ਉੱਚਾ ਕਰਕੇ ਨਾ, ਆਹ ਸਾਡਾ ਪਿੰਡ ਤਾਂ ਸਾਡੇ ਪਿੰਡ ਤੋਂ ਵੀ ਉੱਚੇ ਪਿੰਡ ਹੈ ਇੱਧਰ, ਸ਼ਿਵਾਲਿਕ ਦੀਆਂ ਪਹਾੜੀਆਂ ਨਾਲ ਥੋੜ੍ਹੀ ਦੂਰ ਹੀ ਹੈ, ਮਤਲਬ ਦਸ ਪੰਦਰਾਂ ਮਿੰਟ ਲੱਗਦੇ ਆ ਜੇ ਜਾਣਾ ਹੋਵੇ। ਸ਼ਿਵਾਲਿਕ ਦੀਆਂ ਪਹਾੜੀਆਂ ਅਨੰਦਪੁਰ ਸਾਹਿਬ ਤੋਂ ਪਹਿਲਾਂ ਜਿਹੜੀਆਂ ਆਉਂਦੀਆਂ ਉਹ ਆ ਜਾਂਦੀਆਂ ਹੈ। ਅਤੇ ਇਹਨਾਂ ਇਲਾਕਿਆਂ 'ਚੋਂ ਪਾਣੀ ਅਸਲ ਦੇ ਵਿੱਚ ਵਹਾਅ ਦੇ ਨਾਲ ਇੱਧਰ ਨੀਵੇਂ ਇਲਾਕਿਆਂ ਨੂੰ ਚਲੇ ਜਾਂਦਾ, ਫਿਰ ਨੀਵੇਂ ਜਿਹੜੇ ਪਿੰਡ ਹੈ ਨਾ ਉਹਨਾਂ 'ਚ ਪਾਣੀ ਜਮ੍ਹਾਂ ਹੁੰਦਾ ਹੈ। ਅਠਾਸੀ 'ਚ ਆਇਆ ਸੀ, ਅਠਾਸੀ ਦੇ ਵਿੱਚ ਸਾਡੇ ਆ ਗਲੀਆਂ 'ਚ ਪਾਣੀ ਲੰਘਿਆ ਸੀਗਾ। ਅਠਾਸੀ 'ਚ ਹੜ੍ਹ ਬਹੁਤ ਆਏ ਸੀ, ਮੈਂ ਛੋਟਾ ਜਿਹਾ ਸੀ ਜਦ, ਤਾਂ ਹੜ੍ਹਾਂ ਦੇ ਨਾਲ ਨਾ ਉਸ ਟਾਈਮ ਬਹੁਤ ਕੁਛ ਖੇਤਾਂ ਦੇ ਵਿੱਚ ਵੀ ਉਹ ਪਣਾ ਪਣਾ ਜੰਮ ਗਿਆ ਸੀਗਾ। ਐਨ ਮਤਲਬ ਉਸ ਟਾਈਮ ਤਾਂ ਕਹਿੰਦੇ ਵੀ ਪਾਣੀ ਛੱਡਿਆ ਸੀਗਾ ਭਾਖੜਾ ਦਾ ਜਾਂ ਹੋਰ ਡੈਮਾਂ ਦਾ, ਜਿਹਦੇ ਨਾਲ ਇੱਕਦਮ ਹੀ ਪਾਣੀ ਆਇਆ ਸੀ। ਅਤੇ ਸਕੂਲਾਂ 'ਚ ਛੁੱਟੀਆਂ ਹੈ ਇਸ ਕਰਕੇ ਕਿ ਮੇਰੇ ਹਿਸਾਬ ਨਾਲ ਘਰ ਹੀ ਰਹਿਣਾ ਚਾਹੀਦਾ ਹੈ ਜਦ ਤੱਕ ਇਹ ਮੌਸਮ ਸਹੀ ਨਹੀਂ ਹੋ ਜਾਂਦਾ। ਪਹਾੜਾਂ ਵੱਲ ਤਾਂ ਬਿਲਕੁਲ ਨਾ ਜਾਓ।
ਪਹਾੜਾਂ 'ਚ ਵੀ ਜਾਂ ਖਤਰਨਾਕ ਇਲਾਕਿਆਂ 'ਚ ਬਿਲਕੁਲ ਜਾਣ ਦੀ ਲੋੜ ਨਹੀਂ ਹੈਗੀ। ਕਲੀਅਰ ਹੋ ਜਾਏਗਾ ਹੌਲੀ ਹੌਲੀ, ਪੰਜ ਸੱਤ ਦਿਨ ਦਸ ਦਿਨ ਲੱਗਣਗੇ। ਫਿਰ ਦੇਖਦਾ ਪੂਰੇ ਪੰਜਾਬ 'ਚ ਹੀ ਆਇਆ ਇਹ, ਪੰਜਾਬ, ਜੰਮੂ ਅਤੇ ਹਿਮਾਚਲ 'ਚ ਤਾਂ ਕਹਿੰਦੇ ਸ਼ੁਰੂ ਤੋਂ ਹੀ ਜਦ ਦਾ ਇਹੋ ਮੀਂਹ ਸ਼ੁਰੂ ਹੋਏ ਆ ਉੱਥੇ ਕਰੋਪੀ ਆਉਣੀ ਸ਼ੁਰੂ ਹੋ ਗਈ, ਕਿਉਂਕਿ ਉੱਥੇ ਡਿਵੈਲਪਮੈਂਟ ਦਾ ਕੰਮ ਚੱਲਦੇ ਕਰਕੇ ਨਾ ਢਿੱਗਾਂ ਬਹੁਤ ਡਿੱਗਦੀਆਂ, ਬੁਰਾ ਹਾਲ ਹੈ ਉੱਥੇ ਤਾਂ। ਮਤਲਬ ਦੋ ਮਹੀਨੇ ਹੋ ਗਏ ਆ, ਬੁਰਾ ਹੀ ਹਾਲ ਹੈ ਹਿਮਾਚਲ ਦਾ ਤਾਂ। ਅਤੇ ਉੱਤਰਾਖੰਡ, ਇਹਨਾਂ ਇਲਾਕਿਆਂ 'ਚ ਹੀ ਜ਼ਿਆਦਾ ਹੜ੍ਹ ਦੇ ਚਾਂਸ ਹੋਏ ਆ। ਪੰਜਾਬ 'ਚ ਜ਼ਿਆਦਾਤਰ ਮੈਦਾਨੀ ਇਲਾਕਿਆਂ 'ਚ ਹੜ੍ਹ ਆਏ ਆ। ਇਸ ਟਾਈਮ ਮੈਂ ਪਿੰਡ ਦੇ ਬਾਹਰ ਆ ਗਿਆ ਹਾਂ ਅਤੇ ਆਹ ਚੋਆ ਹੈ ਜੀ, ਐਵੇਂ ਵਾਲੀ ਸਾਈਡ ਹੈ ਮੈਂ, ਅਤੇ ਆਹ ਚੋਅ ਹੈ। ਹਾਂ, ਬਿਲਕੁਲ ਪਾਣੀ ਹੈਗਾ ਹੈ ਵਿੱਚ ਮਾੜਾ ਮਾੜਾ, ਪਰ ਇਹ ਮਾਮੂਲੀ ਹੈ। ਇੱਕ ਸਾਈਡ ਆ ਹੈ। ਹਾਂ, ਇੰਨਾ ਹੈ ਵੀ ਚੋਅ ਦੀ ਸਫਾਈ ਹੋਈ ਓ ਹੈ। ਅਜੇ ਤੱਕ ਤਾਂ ਕੁਛ ਐਡਾ ਆਇਆ ਨਹੀਂ ਹੈਗਾ ਪਾਣੀ, ਮਤਲਬ ਘੱਟ ਚਾਂਸ ਹੈ ਆਉਣ ਦੇ। ਜ਼ਿਆਦਾਤਰ ਪਾਣੀ ਜਾਂ ਇੱਥੇ ਆਉਂਦਾ ਹੁੰਦਾ ਇਸ ਚੋਏ 'ਚ, ਜਾਂ ਫਿਰ ਇੱਕ ਹੋਰ ਦਿਖਾਉਣਾ ਮੈਂ, ਆਹ ਉੱਥੇ ਨੀਵਾਂ ਜਿਹਾ ਇਲਾਕਾ ਹੈ, ਉੱਥੋਂ ਪਾਣੀ ਪਾਸ ਕਰਦਾ ਹੁੰਦਾ ਪਿੰਡ ਤੋਂ ਬਾਹਰ ਬਾਹਰ। ਸੋ ਫਿਰ ਇਜਾਜ਼ਤ ਦਿਓ ਜੀ, ਵੀਡੀਓ ਮੈਂ ਆਪਣੇ ਹਿਸਾਬ ਨਾਲ ਜਿੱਦਾਂ ਸੀਗੀ ਬਣਾਈ, ਅਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਡੱਡੂ ਬੋਲ ਰਹੇ ਹੈ ਪਿੱਛੇ, ਆਵਾਜ਼ ਤੁਹਾਨੂੰ ਸੁਣਦੀ ਹੋਣੀ ਹੈ, ਬਹੁਤ ਤੇ ਬਹੁਤ ਜ਼ਿਆਦਾ ਬੋਲ ਰਹੇ ਹੈ। ਉਹ ਡੱਡੂ ਤਾਂ ਇਹਨਾਂ ਦਿਨਾਂ 'ਚ ਤਾਂ ਫਿਰ ਬੋਲਦੇ ਹੀ ਹੁੰਦੇ ਆ। ਠੀਕ ਹੈ, ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਰੱਬ ਰਾਖਾ, ਖੁਸ਼ ਰਹੋ, ਸਲਾਮਤ ਰਹੋ।